ਲਿਖਿਆ ਹੋਇਆ ਕੀ ਹੈ, Gurbani ਕੀ ਕਹਿੰਦੇ, ਤੁਸੀਂ ਕੀ ਕਰਦੇ ਹੋ? ਨਿਰੰਜਣ ਦੀ ਪ੍ਰਾਪਤੀ Gurbani ਦਾ ਟਾਰਗੇਟ ਹੈ, ਸਿੱਖ ਦਾ ਟਾਰਗੇਟ ਹੈ। ਉਹ ਛੱਡਿਆ ਹੋਇਆ ਤੁਸੀਂ, ਤੁਹਾਡਾ ਕੀ ਹੈ ਟਾਰਗੇਟ? ਰਾਜ ਕਰੇਗਾ Khalsa. ਚੱਲ, ਜਿਹਦੀ ਗੱਲ ਹੀ ਹੈ ਨਹੀਂ। ਜਿਹੜੇ ਰਾਜ ਤੋਂ ਨਰਕ ਮਿਲਦਾ ਉਹ ਕਰੇਗਾ Khalsa, ਜਿਹੜੇ ਰਾਜ ਤੋਂ ਨਰਕ ਮਿਲਦਾ ਉਹ ਕਰੇਗਾ। ਨਿਰੰਜਣ ਤਾਂ ਸੁਰਗ ਹੈ। ਜਿਹੜਾ ਹੁਣ ਕਹਿੰਦਾ ਵੀ ਸਿੱਖ ਵੀ ਕਹੇ ਮੈਂ ਨਰਕ 'ਚ ਜਾਣਾ, ਸਿੱਖ ਹੈ। ਨਰਕ ਤਾਂ ਤੂੰ ਬਿਨਾਂ ਹੀ Guru ਤੇ ਚਲਿਆ ਜਾਏਗਾ। ਨਰਕ ਜਾਣ ਵਾਸਤੇ ਕਿਸੇ Guru ਦੀ ਲੋੜ ਨਹੀਂ ਹੈ, ਰਾਜ ਵਾਸਤੇ ਕਿਸੇ Guru ਦੀ ਲੋੜ ਨਹੀਂ ਹੈ। ਫਿਰ ਤੁਹਾਨੂੰ ਮਿਲ ਗਿਆ ਰਾਜ, ਰਾਜ ਮਿਲ ਗਿਆ। ਰਾਜ ਵਾਸਤੇ ਕਿਸੇ Guru ਦੀ ਲੋੜ ਨਹੀਂ ਧਾਰਨ ਕਰਨ ਦੀ, ਕਿਸੇ Guru ਨਹੀਂ ਧਾਰਨ ਕੀਤਾ। ਰਾਜ ਤਾਂ ਜਿਹਨੂੰ ਪਰਮੇਸ਼ਰ ਨੇ ਦੇਣਾ ਹੁੰਦਾ ਆਪੇ ਦੇ ਦਿੰਦਾ। ਬਾਬਰ ਨੇ ਕਿਹਨੂੰ Guru ਧਾਰਨ ਕੀਤਾ ਸੀ ਰਾਜ ਵਾਸਤੇ? ਕਿਹਨੂੰ ਕੀਤਾ ਸੀ? ਉਹ ਤਾਂ ਬਾਹੂਬਲ ਦੀ ਗੱਲ ਹੈ, ਉਹ ਹੋਰ ਗੱਲ ਹੈ, ਉਹ ਰਸਤਾ ਹੀ ਹੋਰ ਹੈ, ਨਰਕ ਦਾ ਰਾਹ ਹੈ ਉਹ। ਉਹਦੇ Guru ਤਾਂ ਸੁਰਗ ਵਾਸਤੇ ਧਾਰਨ ਕਰੀਦਾ, ਨਰਕ ਵਾਸਤੇ ਨਹੀਂ ਧਾਰਨ ਕਰੀਦਾ। ਪਾਣੀ ਜੇ ਚੱਕ ਕੇ ਜਾਣਾ ਹੋਵੇ ਨਾ ਉੱਪਰ ਨੂੰ, ਫਿਰ ਉਹਨੂੰ ਤਾਕਤ ਹੋਰ ਚਾਹੀਦੀ ਹੈ। ਪਾਣੀ ਉੱਪਰ ਨੂੰ ਆਪੇ ਨਹੀਂ ਚੜ੍ਹਦਾ ਹੁੰਦਾ, ਚੜਾਇਆ ਚੜ੍ਹਦਾ, ਥੱਲੇ ਨੂੰ ਤਾਂ ਆਪੇ ਆ ਜਾਂਦਾ ਪਾਣੀ। ਪਹਾੜ ਤੋਂ ਪਾਣੀ ਡੋਲ ਦੋ, ਥੱਲੇ ਨੂੰ ਆਪੇ ਆ ਜਾਂਦਾ। ਨਰਕ ਨੂੰ ਤਾਂ ਆਪੇ ਚਲਿਆ ਜਾਂਦਾ ਆਪਣੀ ਤਾਕਤ ਨਾਲ। ਇਹ ਨਰਕ ਨੂੰ ਤਾਂ ਜੀਵ ਆਪੇ ਚਲਿਆ ਜਾਂਦਾ, ਜਿਵੇਂ ਪਾਣੀ ਥੱਲੇ ਨੂੰ ਆਪੇ ਚਲਿਆ ਜਾਂਦਾ। ਉੱਚਾ ਉਠਾਉਣਾ ਔਖਾ ਹੈ ਇਹਨੂੰ। ਉੱਚੇ ਉਠਾਉਣ ਵਾਸਤੇ Guru ਦੀ ਲੋੜ ਹੈ, ਗਿਆਨ ਦੀ ਲੋੜ ਹੈ, ਉੱਚਾ ਚੱਕਣ ਵਾਸਤੇ। ਹਾਂਜੀ।